ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਿਟਾਇਰਡ ਸੂਬੇਦਾਰ ਗੁਰਮੇਜ ਸਿੰਘ, 16 ਸਿੱਖ ਲਾਈਟ ਇਨਫੈਂਟਰੀ ਅਤੇ ਪੰਜਾਬੀ ਲੋਕ ਗਾਇਕ Gurmej Sahota। ਸੋ ਸਾਧ ਸੰਗਤ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਕੈਪਟਨ ਬਾਬਾ ਹਰਭਜਨ ਸਿੰਘ ਜੀ ਸਿੱਕਮ ਵਾਲੇ, 23 ਪੰਜਾਬ ਰੈਜੀਮੈਂਟ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਬੜੀ ਧੂਮਧਾਮ ਦੇ ਨਾਲ ਉਹਨਾਂ ਦੇ ਪਰਿਵਾਰ ਦੇ ਵਿੱਚ ਪਿੰਡ ਕੂਕਾ, ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ ਵਿਖੇ ਮਨਾਇਆ ਗਿਆ। ਤੇ ਦਾਸ ਉਹਨਾਂ ਦਾ ਰਿਣੀ ਆ। ਦਾਸ ਨੂੰ 2 ਸਾਲ ਸੇਵਾ ਕਰਨ ਦਾ ਉਹਨਾਂ ਦੀ ਮੌਕਾ ਮਿਲਿਆ ਸਿੱਕਮ ਦੇ ਵਿੱਚ ਰਹਿੰਦਿਆਂ ਹੋਇਆਂ। ਤੇ ਉਦੋਂ ਦਾ ਦਾਸ ਉਹਨਾਂ ਦੇ ਪਰਿਵਾਰ ਦੇ ਨਾਲ, ਬਾਬਾ ਜੀ ਦੇ ਪਰਿਵਾਰ ਦੇ ਨਾਲ ਬਹੁਤ ਵਧੀਆ ਸਾਡੇ ਰਿਲੇਸ਼ਨ ਚੱਲ ਰਹੇ ਨੇ ਤੇ ਬੜੀ ਕਿਰਪਾ ਮਾਲਕ ਦੀ, ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਵੀ ਜਾਈਦਾ ਤੇ ਬਾਬਾ ਜੀ ਦਾ ਨਾਮ ਲਈਦਾ। ਉਹਨਾਂ ਦੇ ਨਾਮ ਸਦਕਾ ਉਹਨਾਂ ਦੇ ਪਰਿਵਾਰ ਦੇ ਨਾਲ ਸਾਡਾ ਪਿਆਰ ਬਣਿਆ ਤੇ ਕਿਸੇ ਵਜ੍ਹਾ ਕਾਰਨ, ਮੇਰਾ ਐਕਸੀਡੈਂਟ ਹੋਣ ਕਾਰਨ ਅੱਜ ਉੱਥੇ ਪਹੁੰਚ ਨਹੀਂ ਸਕਿਆ। ਇਸ ਲਈ ਮੈਂ ਘਰ ਅੱਜ ਬਾਬਾ ਜੀ ਦਾ ਜਨਮ ਦਿਨ ਮਨਾਉਂਦਾ ਆਇਆ, ਕੇਕ ਲਿਆ ਕੇ ਬਾਬਾ ਜੀ ਦੇ ਹਾਜ਼ਰੀ ਲਵਾਈ ਆ। ਤੇ ਸੋ ਮੇਰੇ ਵੱਲੋਂ ਪੂਰੀ ਇੰਡੀਅਨ ਆਰਮੀ ਨੂੰ, 23 ਪੰਜਾਬ ਰੈਜੀਮੈਂਟ ਤੇ ਬਾਬਾ ਜੀ ਦੇ ਪਰਿਵਾਰ ਨੂੰ ਤੇ ਸਾਰੀਆਂ ਸਿੱਖ ਸੰਗਤਾਂ ਨੂੰ ਬਾਬਾ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ।
ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ। ਸੂਤ ਏਕ ਮਣ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ। ਸੂਤ ਏਕ ਮਣ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ, ਓਤ ਪੋਤ ਪ੍ਰਭ ਸੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ।
ਗੋਬਿੰਦ ਬਿਨ ਨਹੀਂ ਕੋਈ। ਜਲ ਤੇ ਭਿੰਨ ਨਾ ਹੋਈ। ਫੇਨ ਬੁੱਧ ਬੁੱਧਾ ਜਲ ਤੇ ਭਿੰਨ ਨਾ ਹੋਈ। ਤੇ ਪਰ ਪੰਚ ਪਾਰ।